ਤੂੰ ਜੱਗ ਦੀ ਪਾਲਣ ਹਾਰ ਕੁੜੇ, ਵਤਨਾਂ ਦੀ ਪਹਿਰੇਦਾਰ ਕੁੜੇ। ਤੂੰ ਜੱਗ ਦੀ ਪਾਲਣ ਹਾਰ ਕੁੜੇ, ਵਤਨਾਂ ਦੀ ਪਹਿਰੇਦਾਰ ਕੁੜੇ, ਨੀ ਸਿਰ ਚੁੰਨੀ ਲੈ, ਤੈਨੂੰ ਮੰਨੇ ਕੁੱਲ ਜਹਾਨ ਨੀ ਸਿਰ ਚੁੰਨੀ ਲੈ। ਤੈਨੂੰ ਮੰਨੇ ਕੁੱਲ ਜਹਾਨ ਨੀ ਸਿਰ ਚੁੰਨੀ ਲੈ। ਹਾਂ ਹੈ ਭਾਰਤ ਦੀ ਧਰਤੀ ਰਿਸ਼ੀਆਂ ਮੁਨੀਆਂ ਦੀ, ਏ ਹੱਡੀਆਂ ਤੱਪੀਆਂ ਸੂਰਵੀਰ ਤੇ ਗੁਣੀਆਂ ਦੀ। ਹਾਂ ਹੈ ਭਾਰਤ ਦੀ ਧਰਤੀ ਰਿਸ਼ੀਆਂ ਮੁਨੀਆਂ ਦੀ, ਏ ਹੱਡੀਆਂ ਤੱਪੀਆਂ ਸੂਰਵੀਰ ਤੇ ਗੁਣੀਆਂ ਦੀ। ਤੂੰ ਜ਼ਾਲਮ ਦੇ ਲਈ ਕਟਾਰ ਕੁੜੇ, ਜਿਹੜਾ ਹਿੰਦ ਤੇ ਕਰਦਾ ਵਾਰ ਕੁੜੇ, ਨੀ ਸਿਰ ਚੁੰਨੀ ਲੈ, ਤੈਨੂੰ ਮੰਨੇ ਕੁੱਲ ਜਹਾਨ ਨੀ ਸਿਰ ਚੁੰਨੀ ਲੈ। ਤੈਨੂੰ ਮੰਨੇ ਕੁੱਲ ਜਹਾਨ ਨੀ ਸਿਰ ਚੁੰਨੀ ਲੈ। ਇੱਥੇ ਸਿਰ ਬਿਨ ਬਾਬਾ ਦੀਪ ਸਿੰਘ ਜੀ ਲੜ ਗਏ ਨੇ, ਇੱਥੇ ਵੀਰ ਭਗਤ ਸਿੰਘ ਵਰਗੇ ਫਾਂਸੀ ਚੜ ਗਏ ਨੇ। ਇੱਥੇ ਸਿਰ ਬਿਨ ਬਾਬਾ ਦੀਪ ਸਿੰਘ ਜੀ ਲੜ ਗਏ ਨੇ, ਇੱਥੇ ਵੀਰ ਭਗਤ ਸਿੰਘ ਵਰਗੇ ਫਾਂਸੀ ਚੜ ਗਏ ਨੇ।